ਨਿਸ਼ਾਨ ਸਾਹਿਬ ਕੋਲ ਕਣਕ ਰੱਖਣ ਦਾ ਫਲ ਸੁਣ ਕੇ ਰੂਹ ਖੁਸ਼ ਹੋ ਜਾਵੇਗੀ ਤੁਹਾਡੀ। ਦਸਮ ਪਿਤਾ ਦਾ ਇਹ ਵਰ ਬਣਾ ਦਿੰਦਾ ਹੈ ਕਰੋੜਪਤੀ। ਬਾਬਾ ਕੁਲਵੰਤ ਸਿੰਘ ਜੀ ਨੇ ਦੱਸੀਆਂ ਹੈਰਾਨੀਜਨਕ ਗੱਲਾਂ। ਆਪਾਂ ਕੁਝ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। Dhan Guru Gobind Singh Ji channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜਦੋਂ ਆਪਾਂ ਮੁਕਤਸਰ ਸਾਹਿਬ ਦੀ ਧਰਤੀ ਤੇ ਜਾਂਦੇ ਹਾਂ, ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਉੱਥੇ ਨਾਲ ਹੀ ਇੱਕ ਵਣ ਦਾ ਦਰਖਤ ਬਣਿਆ ਹੋਇਆ ਹੈ ਜਿੱਥੇ ਸਤਿਗੁਰੂ ਮਹਾਰਾਜ ਨੇ ਘੋੜਾ ਬੰਨ੍ਹਿਆ ਸੀ। ਭਾਈ ਦਾਨ ਸਿੰਘ ਹੋਰਾਂ ਨੂੰ ਨਾਲ ਲੈ ਕੇ ਤੇ ਭਾਈ ਮਹਾਂ ਸਿੰਘ ਕੋਲ ਜਦੋਂ ਸਤਿਗੁਰੂ ਜਾਂਦੇ ਨੇ, ਜਿੱਥੇ ਉਹਨਾਂ ਨੇ ਟੁੱਟੀ ਨੂੰ ਗੰਢਿਆ ਸੀ, ਤੇ ਸਾਧ ਸੰਗਤ ਉਹਨਾਂ ਸਿੰਘਾਂ ਨੂੰ ਖਿਤਾਬ ਦਿੱਤੇ ਸਨ। ਉਹ ਆਪਾਂ ਇਤਿਹਾਸ ਸਾਰੇ ਜਾਣਦੇ ਹਾਂ। ਪਰ ਜਿਹੜਾ ਵਣ ਦਾ ਦਰਖਤ ਸੀ ਉਹਦੇ ਨਾਲ ਸਤਿਗੁਰਾਂ ਨੇ ਘੋੜਾ ਬੰਨ੍ਹਿਆ ਤੇ ਉੱਥੇ ਨਾਲ ਹੀ ਨਿਸ਼ਾਨ ਸਾਹਿਬ ਹੈ ਜਿੱਥੇ ਸੰਗਤ ਆਪਣਾ ਚੌਲ ਆਦਿਕ ਜਾਂ ਫਿਰ ਕਣਕ ਆਦਿਕ ਜਿਹੜੀ ਹੈ ਉਹ ਆਮ ਭਰਮਾਰ ਮਾਤਰਾ ਦੇ ਵਿੱਚ ਰੱਖਦੀ ਹੈ। ਤੇ ਗੁਰਮੁਖ ਪਿਆਰਿਓ, ਉਸ ਵਕਤ ਚਿੱਤ ਦੇ ਵਿੱਚ ਬਹੁਤ ਤਰ੍ਹਾਂ ਦੇ ਸਵਾਲ ਆਉਂਦੇ ਨੇ। ਬਹੁਤ ਸੰਗਤ ਨੇ ਆ ਕੇ ਸਵਾਲ ਵੀ ਕੀਤੇ, ਭਾਈ ਸਾਹਿਬ ਜੀ ਇਹ ਕਿਵੇਂ ਜੀ, ਐ ਕਿਵੇਂ ਹੋ ਗਿਆ ਜੀ, ਇੱਦਾਂ ਕਿਵੇਂ ਹੋ ਗਿਆ, ਇੱਦਾਂ ਕੀ ਬਣ ਗਿਆ ਜੀ, ਇੱਦਾਂ ਇੱਦਾਂ। ਬਹੁਤ ਸਾਰੀ ਸੰਗਤ ਨੇ ਲਗਭਗ ਜਿਹੜੇ ਸਵਾਲ ਨੇ ਉਹ ਕੀਤੇ। ਸਾਧ ਸੰਗਤ, ਉੱਥੋਂ ਦਾ ਜਿਹੜਾ ਇਤਿਹਾਸ ਹੈ, ਜਦੋਂ ਉਹ ਜਿਹੜਾ ਦਰਖਤ ਸੀ ਨਾ ਸਾਧ ਸੰਗਤ, ਉੱਥੇ ਲਿਆ ਕੇ ਸਤਿਗੁਰਾਂ ਨੇ ਆਪਣਾ ਘੋੜਾ ਬੰਨ੍ਹਿਆ ਤੇ ਸਾਧ ਸੰਗਤ ਉਦੋਂ ਕਹਿੰਦੇ ਕੁਝ ਸੰਗਤ ਜਿਹੜੀ ਸੀ ਅਨਾਜ ਭੇਟਾ ਰੂਪ ਦੇ ਵਿੱਚ ਸਤਿਗੁਰ ਕੋਲੇ ਲੈ ਕੇ ਆਈ। ਕੁਝ ਵਿਦਵਾਨਾਂ ਨੇ ਜ਼ਿਕਰ ਕੀਤਾ, ਬਹੁਤਿਆਂ ਨੇ ਨਹੀਂ। ਤੇ ਉਹ ਜਿਹੜਾ ਇਲਾਕਾ ਸੀ ਉਹ ਕਹਿੰਦੇ ਰੇਤਲਾ ਇਲਾਕਾ ਸੀ, ਉੱਥੇ ਕਦੇ ਫਸਲ ਹੋ ਗਈ ਕਦੇ ਨਾ ਹੋ ਗਈ। ਤੇ ਸਾਧ ਸੰਗਤ ਕਈ ਵਾਰੀ ਛਿੱਦ ਪੈ ਜਾਂਦੀ ਸੀ ਵੀ ਕਿਤੇ ਡੈੜੀਆਂ ਪੈ ਜਾਂਦੀਆਂ ਸੀ ਵੀ ਕਿਤੇ ਹੋ ਗਈ ਫਸਲ ਕਿਤੇ ਨਾ ਹੋ ਗਈ। ਤੇ ਉਹ ਕੁਝ ਸੰਗਤ ਜਿਹੜੀ ਹੈ ਉੱਥੇ ਦਾਣੇ ਆਦਿਕ ਲੈ ਕੇ ਆਉਂਦੀ ਹੈ, ਸਤਿਗੁਰੂ ਦੇ ਅੱਗੇ ਅਰਦਾਸ ਕਰਦੀ ਹੈ, ਸਤਿਗੁਰੂ ਕਿਰਪਾ ਕਰਿਓ ਸਾਡੀ ਫਸਲ ਵਾੜੀ ਵਧੀਆ ਹੋਵੇ, ਦਾਣਾ ਫੱਕਾ ਵਧੀਆ ਹੋਵੇ ਤੇ ਪਾਤਸ਼ਾਹ ਕਿਰਪਾ ਕਰਿਓ। ਦਸਵੰਧ ਰੂਪ ਦੇ ਵਿੱਚ ਕਹਿ ਲਓ ਜਾਂ ਫਿਰ ਗੁਰੂ ਲਈ ਇੱਕ ਦਰਸ਼ਨੀ ਭੇਟਾ ਕਹਿ ਲਓ, ਤੇ ਉਹ ਸੰਗਤ ਜਿਹੜੀ ਹੈ ਨਾ ਉੱਥੋਂ ਲੈ ਕੇ ਆਉਂਦੀ ਆ। ਨਿਸ਼ਾਨ ਸਾਹਿਬ ਦੇ ਆਸੇ ਪਾਸੇ ਲਿਆ ਕੇ ਉਹ ਜਿਹੜਾ ਅਨਾਜ ਹੈ ਉਹ ਰੱਖ ਦਿੱਤਾ ਜਾਂਦਾ ਹੈ। ਪਰ ਇਹੀ ਗੱਲ ਸੇਮ ਜਿਹੜੀ ਹੈ ਹੋਰ ਗੁਰੂ ਘਰਾਂ ਦੇ ਵਿੱਚ ਵੀ ਆਪਾਂ ਦੇਖਦੇ ਹਾਂ, ਮੱਸਿਆ ਪੂਰਨਮਾਸੀਆਂ ਜਿੱਥੇ ਵੀ ਗੁਰੂ ਘਰਾਂ ਦੇ ਵਿੱਚ। ਪਰ ਮੈਂ ਇੱਕ ਗੱਲ ਜ਼ਰੂਰ ਇੱਥੇ ਬੇਨਤੀ ਕਰਨੀ ਚਾਹੁੰਦਾ ਸੰਗਤ ਨੂੰ, ਜੇ ਕੋਈ ਵੀਰ ਭੈਣ ਇੱਦਾਂ ਕਰਦਾ ਤਾਂ ਉਹ ਇਸ ਗੱਲ ਨੂੰ ਜ਼ਰੂਰ ਫੋਲੋ ਕਰਿਓ ਸਾਧ ਸੰਗਤ, ਕਿ ਇਹ ਜਿਹੜੀਆਂ ਚੀਜ਼ਾਂ ਨੇ ਜਦੋਂ ਅਸੀਂ ਲਿਆਂਦੀਆਂ ਨਾ ਘਰੋਂ ਗੁਰੂ ਵਾਸਤੇ, ਗੁਰੂ ਦਾ ਨਾਮ ਲੈ ਕੇ, ਉਦੋਂ ਸਾਡੀ ਹਾਜ਼ਰੀ ਲੱਗ ਗਈ।
ਔਰ ਦੂਜੀ ਗੱਲ, ਉਹਨਾਂ ਨੂੰ ਨਿਸ਼ਾਨ ਸਾਹਿਬ ਤੇ ਸੁੱਟਣ ਦੇ ਨਾਲੋਂ, ਮੈਂ ਸੁੱਟਣ ਹੀ ਸ਼ਬਦ ਤਾਂ ਵਰਤ ਰਿਹਾ ਕਿਉਂਕਿ ਉੱਥੇ ਆਪਾਂ ਢੇਰੀ ਕਰ ਜਾਂਦੇ ਹਾਂ, ਲਿਫਾਫਾ ਆਦਿਕ ਬੀਬੀਆਂ ਜਿਹੜੀਆਂ ਨੇ ਖਾਲੀ ਕਰਕੇ ਲੈ ਜਾਂਦੀਆਂ ਨੇ ਜਾਂ ਆਮ ਸੰਗਤ ਉੱਥੋਂ ਖਾਲੀ ਕਰਕੇ ਲਿਫਾਫਾ ਲੈ ਜਾਂਦੀ ਹੈ, ਤੇ ਫਿਰ ਜਿਹੜਾ ਉਹ ਅਨਾਜ ਹੈ ਨਾ ਉਹ ਪੈਰਾਂ ਥੱਲੇ ਆਉਂਦਾ, ਫਿਰ ਉਹ ਅਨਾਜ ਦੀ ਬੇਅਦਬੀ ਹੁੰਦੀ ਹੈ। ਇਹ ਚੀਜ਼ ਨੂੰ ਜ਼ਰੂਰ ਧਿਆਨ ਵਿੱਚ ਰੱਖਿਆ ਜਾਏ। ਉਹ ਅਨਾਜ ਦੀ ਬੇਅਦਬੀ ਹੁੰਦੀ ਹੈ, ਫਿਰ ਉਹ ਅਨਾਜ ਦੀ ਬੇਅਦਬੀ ਹੁੰਦੀ ਹੈ, ਪੈਰਾਂ ਥੱਲੇ ਆਉਂਦਾ ਤੇ ਪੈਰ ਵੱਜ ਵੱਜ ਕੇ ਦੂਰ ਦੂਰ ਤੱਕ ਖਿੰਡਦਾ। ਇੱਦੋਂ ਬਿਹਤਰ ਹੈ ਕਿ ਉਹ ਚੀਜ਼ ਨੂੰ ਅਸੀਂ ਗੁਰੂ ਘਰ ਲੰਗਰ ਹਾਲ ਦੇ ਵਿੱਚ ਪਹੁੰਚਾਉਣਾ ਕਰੀਏ, ਜਿੱਥੇ ਉਹਦੀ ਜ਼ਰੂਰਤ ਹੈ, ਜਿੱਥੇ ਉਹ ਸਹੀ ਮਾਇਨਿਆਂ ਦੇ ਵਿੱਚ ਕੰਮ ਆਵੇ, ਉੱਥੇ ਦੇ ਕੇ ਆਈਏ। ਤੇ ਮੈਂ ਗੁਰਦੁਆਰਾ ਮੁਕਤਸਰ ਸਾਹਿਬ ਵੀ ਵੇਖਿਆ, ਸੰਗਤ ਜਦੋਂ ਲਿਆਉਂਦੀ ਹੈ ਨਾ, ਉਹ ਉੱਥੋਂ ਵੀ ਸੇਵਾਦਾਰ ਚੱਕ ਕੇ ਲੰਗਰ ਦੇ ਵਿੱਚ ਹੀ ਲੈ ਕੇ ਜਾਂਦੇ ਨੇ। ਇਸ ਕਰਕੇ ਡਾਇਰੈਕਟ ਅਸੀਂ ਮੱਥਾ ਟੇਕੀਏ, ਜਿਹੜੀ ਚੀਜ਼ ਲੰਗਰ ਦੇ ਵਿੱਚ ਜਾਣੀ ਚਾਹੀਦੀ ਹੈ ਉਹਨੂੰ ਲੰਗਰ ਦੇ ਵਿੱਚ ਹੀ ਦੇ ਕੇ ਆਈਏ। ਇਸ ਚੀਜ਼ ਨੂੰ ਜ਼ਰੂਰ ਸਮਝਿਆ ਜਾਵੇ, ਇਸ ਚੀਜ਼ ਤੇ ਜ਼ਰੂਰ ਥੋੜ੍ਹਾ ਜਿਹਾ ਗੌਰ ਕੀਤਾ ਜਾਵੇ ਪਿਆਰਿਓ, ਕਿਉਂਕਿ ਉੱਥੇ ਚੀਜ਼ ਖਰਾਬ ਹੋ ਰਹੀ ਹੈ ਤੇ ਖਰਾਬ ਹੋਣ ਨਾਲੋਂ ਚੀਜ਼ ਸਹੀ ਅਰਥ, ਸਹੀ ਮਾਇਨੇ, ਸਹੀ ਜਗ੍ਹਾ ਤੇ ਪਹੁੰਚ ਜੇ ਤੇ ਉਹਦੇ ਵਰਗੀ ਰੀਸ ਨਹੀਂ ਹੈਗੀ ਸਾਧ ਸੰਗਤ। ਉਹ ਚੀਜ਼ ਨੂੰ ਜ਼ਰੂਰ ਧਿਆਨ ਵਿੱਚ ਰੱਖਿਆ ਜਾਏ, ਉਸ ਚੀਜ਼ ਨੂੰ ਜ਼ਰੂਰ ਵਿਚਾਰਿਆ ਜਾਏ। ਜੇ ਅਸੀਂ ਇਹ ਕਰਨ ਦੇ ਵਿੱਚ ਕਾਮਯਾਬ ਹੋ ਗਏ ਤੇ ਸ਼ਾਇਦ ਅਸੀਂ ਬਹੁਤ ਵੱਡੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਰਲ ਕਰ ਪਾਵਾਂਗੇ। ਇਹ ਚੀਜ਼ਾਂ ਨੂੰ ਜ਼ਰੂਰ ਸਮਝਿਆ ਜਾਵੇ। ਸੋ ਗੁਰਮੁਖ ਪਿਆਰਿਓ, ਦਸ਼ਮੇਸ਼ ਪਿਤਾ ਜੀ ਨੇ ਕਹਿੰਦੇ ਜੀ ਵਰ ਦਿੱਤਾ ਹੋਇਆ ਹੈ ਤੇ ਆਖਰਕਾਰ ਇਹ ਚੀਜ਼ਾਂ ਬਹੁਤ ਇਤਿਹਾਸ ਵਿੱਚੋਂ ਜੀ ਕਈ ਹੋਰ ਸਾਡੇ ਸੱਜਣ ਵੀਰ ਭੈਣ ਵੀ ਗੱਲਾਂ ਬਾਤਾਂ ਕਰਦੇ ਨੇ। ਸੋ ਗੁਰਮੁਖ ਪਿਆਰਿਓ, ਦਸ਼ਮੇਸ਼ ਪਿਤਾ ਜੀ ਨੇ ਇਹ ਗੱਲ ਤਾਂ ਕਹੀ ਸੀ ਕਿ ਇਸ ਇਲਾਕੇ ਦੇ ਵਿੱਚ ਬਹੁਤ ਵਧੀਆ ਫਸਲਬਾੜੀ ਹੋਏਗੀ, ਜਿਹੜੇ ਗੁਰੂ ਲਈ ਦਸਵੰਧ ਕੱਢਣਗੇ, ਜਿਹੜੇ ਸਤਿਗੁਰ ਸੱਚੇ ਪਾਤਸ਼ਾਹ ਲਈ ਦਸਵੰਧ ਲੈ ਕੇ ਆਉਣਗੇ। ਤੇ ਸਾਧ ਸੰਗਤ ਦੇ ਤਾਂ ਸਾਰਿਆਂ ਲਈ ਸਤਿਗੁਰਾਂ ਨੇ ਕਿਹਾ ਵੀ ਜਿਹੜਾ ਗੁਰੂ ਲਈ ਦਸਵੰਧ ਕੱਢਦਾ ਤੇ ਪਿਆਰਿਓ ਸਤਿਗੁਰੂ ਉਹਦੇ ਤੇ ਮਿਹਰਬਾਨ ਹੋ ਜਾਂਦੇ ਨੇ, ਪਾਤਸ਼ਾਹ ਉਹਦੇ ਤੇ ਮਿਹਰਬਾਨ ਹੋ ਜਾਂਦੇ ਨੇ, ਸਤਿਗੁਰੂ ਉਹਨੂੰ ਫਿਰ ਬਹੁਤ ਵੱਡੀਆਂ ਦਾਤਾਂ ਦੇ ਦਿੰਦੇ ਨੇ ਖੁਸ਼ ਹੋ ਕੇ। ਸਾਧ ਸੰਗਤ ਇਹ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ। ਤੇ ਕਰੋੜਪਤੀ ਉਹ ਬਣਦਾ ਜਿਹੜਾ ਅਸਲ ਸੱਚ ਮਾਇਨਿਆਂ ਦੇ ਵਿੱਚ ਗੁਰੂ ਦੇ ਬਚਨ ਦੀ ਕਦਰ ਕਰੇ ਤੇ ਉਸ ਚੀਜ਼ ਨੂੰ ਸਹੀ ਥਾਂ ਤੇ ਦੇ ਕੇ ਆਵੇ ਜਿੱਥੇ ਉਸ ਚੀਜ਼ ਦੀ ਜ਼ਰੂਰਤ ਹੈ, ਜਿੱਥੇ ਉਸ ਚੀਜ਼ ਦੀ ਅਸਲ ਮਾਇਨਿਆਂ ਦੇ ਵਿੱਚ ਜ਼ਰੂਰਤ ਹੈ। ਧਰਤੀ ਤਾਂ ਹੀਰੇ ਲਾਲ ਜੜਤੀ, ਪਲੰਗ ਲਾਲ ਜੜਾਓ, ਮੋਹਣੀ ਮੁਖ ਮਣੀ ਸੋਹੈ ਕਰੇ ਰੰਗ ਪਸਾਓ। ਰਹਿਣ ਵਾਸਤੇ ਤੈਨੂੰ ਸਭ ਕੁਝ ਦਿੱਤਾ, ਹੀਰੇ ਲਾਲਾਂ ਨਾਲ ਜੜੀ ਜਾਏ ਧਰਤੀ, ਸੌਣ ਵਾਲੇ ਪਲੰਘ ਉੱਤੇ ਲਾਲ ਜੜੇ ਹੋਣ। ਇਸ ਚੀਜ਼ ਨੂੰ ਸਮਝਣ ਵਾਸਤੇ ਥੋੜ੍ਹਾ ਜਿਹਾ ਕਹਿੰਦੇ ਇਹ ਭਾਵ ਹਾਵ ਭਾਵ ਜਿਸ ਦੇ ਮੱਥੇ ਉੱਤੇ ਮਣੀ ਸ਼ੋਭ ਰਹੀ ਹੋਵੇ, ਤੇ ਜਿਵੇਂ ਇਸਤਰੀਆਂ ਆਪਣੇ ਮੱਥੇ ਤੇ ਟਿੱਕਾ ਨਹੀਂ ਲਾਉਂਦੀਆਂ, ਉਹ ਕਹਿੰਦੇ ਉਹਦੇ ਵਿੱਚ ਮਣੀ ਸ਼ੋਭ ਰਹੀ ਹੋਵੇ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਕਹਿੰਦੇ ਇਹ ਗੱਲ ਯਾਦ ਰੱਖਿਓ ਕਿ ਸੁੰਦਰ ਥਾਂ ਤੇ ਅਜਿਹੀ ਸੁੰਦਰੀ ਨੂੰ ਵੇਖ ਕੇ ਕਿਤੇ ਪ੍ਰਭੂ ਤੈਨੂੰ ਭੁਲਾ ਨਾ ਬੈਠਾਂ, ਕਿਤੇ ਤੂੰ ਮੈਨੂੰ ਵਿਸਰ ਨਾ ਜਾਏ, ਕਿਤੇ ਤੇਰਾ ਨਾਮ ਤੇਰਾ ਚਿੱਤ ਜਿਹੜਾ ਹੈ ਮੇਰੇ ਚਿੱਤ ਵਿੱਚੋਂ ਚੇਤਾ ਨਾ ਵਿਸਰ ਜਾਏ। ਸਤਿਗੁਰੂ ਐਸੀ ਕਿਰਪਾ ਕਰਿਓ। ਜੇ ਅਸਲ ਦੇ ਵਿੱਚ ਕਰੋੜਪਤੀ ਬਣਨਾ ਹੈ, ਆਪਾਂ ਕਹਿੰਦੇ ਪੈਸਿਆਂ ਨਾਲ ਕਰੋੜਪਤੀ ਸਮਝਦੇ ਆ ਨਾ, ਪਰ ਸਤਿਗੁਰੂ ਕਹਿੰਦੇ ਜੇ ਅਸਲ ਮਾਇਨਿਆਂ 'ਚ ਕਰੋੜਪਤੀ ਬਣਨਾ ਹੈ ਤਾਂ ਉਹ ਕਰੋੜਪਤੀ ਐਂ ਬਣਿਆ ਜਾਏਗਾ ਜਦੋਂ ਤੂੰ ਗੁਰੂ ਨੂੰ ਭੁਲਾਏਗਾ ਨਹੀਂ, ਗੁਰੂ ਦਾ ਸਿਮਰਨ ਨਹੀਂ ਛੱਡੇਗਾ ਤੇ ਸਤਿਗੁਰੂ ਦਾ ਸਿਮਰਨ ਨਹੀਂ ਛੱਡੇਗਾ ਤੇ ਭਲਿਆ ਤੂੰ ਤੇ ਫਿਰ ਕਰੋੜਪਤੀ ਬਣਿਆ ਹੀ ਲੈ। ਤੂੰ ਤੇ ਕਰੋੜਪਤੀ ਤਾਂ ਬਣੇਗਾ ਜਦੋਂ ਤੂੰ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਮੰਨੇਗਾ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣਾ ਮੰਨੇਗਾ ਤੇ ਜਦੋਂ ਤੂੰ ਉਹਦੀ ਯਾਦ ਨੂੰ, ਉਹਦੇ ਸਿਮਰਨ ਨੂੰ ਨਹੀਂ ਭੁਲਾਏਗਾ, ਫੇਰ ਕਹਿੰਦੇ ਅਸਲ ਮਾਇਨਿਆਂ 'ਚ ਤੂੰ ਕਰੋੜਪਤੀ ਬਣੇਗਾ। ਅੱਜ ਵੇਖਦੇ ਹਾਂ ਆਪਾਂ ਸੋਸ਼ਲ ਮੀਡੀਆ ਤੇ, ਮੈਂ ਵੇਖਦਾ ਹੁੰਨਾ ਕਿ ਲੋਕ ਜਿਹੜੇ ਨੇ ਉਹ ਤਰ੍ਹਾਂ ਤਰ੍ਹਾਂ ਦੀਆਂ ਐਡਾਂ ਦਿੰਦੇ ਨੇ, ਫਲਾਣੇ ਪੰਡਤ ਕੋਲ ਆਓ ਜੀ, ਤੁਹਾਨੂੰ ਕਰੋੜਪਤੀ ਬਣਾ ਦੇਗਾ ਜੀ, ਇਹ ਰਾਸ਼ੀ ਵੇਖ ਕੇ ਲੋਟਰੀ ਲਾਉਂਦੇ ਨੇ ਜੀ, ਐਂ ਕਰਦੇ ਨੇ ਜੀ, ਫਲਾਣਾ ਜੀ, ਇਹਨਾਂ ਨੇ ਚੰਗੇ ਚੰਗੇ ਬੰਦਿਆਂ ਨੂੰ ਕਰੋੜਪਤੀ ਬਣਾਤਾ, ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਐਂ ਕਰਤਾ। ਬਹੁਤ ਜ਼ਿਆਦਾ ਲੋਕਾਂ ਦਾ ਜਿਹੜਾ ਸਿਸਟਮ ਹੈ ਨਾ, ਉਹ ਆਪਾਂ ਵੇਖਦੇ ਹਾਂ ਉਹ ਇੱਦਾਂ ਚੱਲ ਰਿਹਾ। ਪਰ ਮੈਂ ਬੇਨਤੀ ਕਰਾਂ ਵੀ ਜਿਹਨੇ ਅਸਲ ਮਾਇਨਿਆਂ 'ਚ ਗੁਰੂ ਦਾ ਲੜ ਫੜ ਲਿਆ ਪਿਆਰਿਓ, ਉਹ ਨਹੀਂ ਡੋਲਦਾ, ਫਿਰ ਸਤਿਗੁਰੂ ਉਹਨੂੰ ਤਾਂ ਉਂਝ ਹੀ ਕਰੋੜਪਤੀ ਬਣਾ ਦਿੰਦੇ ਨੇ। ਪਿਆਰਿਓ, ਗੱਲ ਭਰੋਸੇ ਦੀ ਹੈ, ਗੱਲ ਵਿਸ਼ਵਾਸ ਦੀ ਹੈ। ਜਿੱਧਰ ਜ਼ਿਆਦਾ ਭੀੜ ਹੋਵੇ ਤੇ ਯਾਦ ਰੱਖਿਓ ਉੱਥੇ ਕਿਤੇ ਨਾ ਕਿਤੇ ਕੋਈ ਘਾਟ ਜ਼ਰੂਰ ਹੈ। ਅਸਲ ਮਾਇਨਿਆਂ 'ਚ ਉਹਦਾ ਜਦੋਂ ਚਿਹਰਾ ਸਾਹਮਣੇ ਆਉਂਦਾ ਫਿਰ ਆਪਾਂ ਕਹਿੰਦੇ ਹਾਂ ਵੀ ਇਹ ਤਾਂ ਜੀ ਬਹੁਤ ਵੱਡਾ ਕੰਮ ਹੋ ਗਿਆ ਸਾਡੇ ਤੋਂ, ਤਾਂ ਐਂ ਹੋ ਗਿਆ ਜੀ, ਫਲਾਨਾ ਹੋ ਗਿਆ। ਸਾਧ ਸੰਗਤ ਉੱਥੇ ਫਿਰ ਗੱਲਬਾਤ ਜ਼ਰੂਰ ਅੜਦੀ ਹੈ। ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਿਆ ਜਾਏ, ਸਤਿਗੁਰੂ ਕਿਰਪਾ ਜ਼ਰੂਰ ਕਰਦੇ ਨੇ। ਨਿਸ਼ਾਨ ਸਾਹਿਬ ਤੇ ਕਿਸੇ ਤਰ੍ਹਾਂ ਦਾ ਦਾਣਾ ਫੱਕਾ ਆਦਿਕ ਚੜ੍ਹਾਉਣ ਦਾ ਕੋਈ ਫਲ ਨਹੀਂ। ਜੇ ਉਹੀ ਅਸੀਂ ਗੁਰੂ ਘਰ ਲੰਗਰ ਦੇ ਵਿੱਚ ਦੇ ਕੇ ਆਵਾਂਗੇ ਤੇ ਜ਼ਰੂਰ ਸਾਡੀ ਸੇਵਾ ਪ੍ਰਵਾਨ ਹੋਏਗੀ। ਇਹਨਾਂ ਚੀਜ਼ਾਂ ਨੂੰ ਸਮਝਿਆ ਜਾਏ। ਵਾਹਿਗੁਰੂ ਜੀ ਕਾ ਖਾਲਸਾ।